ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਤੁਹਾਡਾ ਸਵਾਗਤ ਹੈ ਨਵੇਂ ਬਲੌਗ 'ਚ। ਮੇਰਾ ਨਾਮ ਅਮਨਦੀਪ ਕੌਰ ਹੈ ਤੇ ਮੈਂ ਹਾਊਸ ਵਾਈਫ ਦੇ ਨਾਲ ਨਾਲ ਡੈਰੀ ਫਾਰਮ ਦਾ ਵੀ ਕੰਮ ਕਰਦੀ ਹਾਂ। ਚੌਵੀ ਅਪ੍ਰੈਲ ਨੂੰ ਮੇਰੇ ਹਸਬੈਂਡ ਦਾ ਬਰਥਡੇ ਸੀ। ਅਸੀਂ ਸਾਰੇ ਬਰਥਡੇ ਕੋਈ ਮਨਾਉਂਦਾ ਨਹੀਂ ਸਾਡੇ, ਹੈ ਨਾ। ਅਸੀਂ ਸਾਰੇ ਵੀ ਆਪਦੇ ਆਪਦੇ ਕੰਮ ਕਾਰ ਲੱਗੇ ਹੋਏ ਸੀ। ਮੇਰੇ ਹਸਬੈਂਡ ਆਪਣੇ ਫਰੈਂਡਸ ਨਾਲ ਵੀ ਬਾਹਰ ਹੀ ਪਾਰਟੀ ਕਰ ਆਏ ਸੀ, ਕਿਉਂਕਿ ਘਰੇ ਤਾਂ ਕੇਕ ਵਗੈਰਾ ਦਾ ਕੋਈ ਪ੍ਰੋਗਰਾਮ ਨਹੀਂ ਸੀ, ਹੈ ਨਾ। ਉਹਨਾਂ ਦੇ ਫਰੈਂਡਸ ਹੀ, ਹੈ ਨਾ, ਅਤੇ ਕੇਕ ਵਗੈਰਾ ਲੈ ਕੇ ਆਉਂਦੇ ਨੇ, ਉਹ ਬਾਹਰ ਹੀ ਮਨਾਏ ਆਉਂਦੇ ਨੇ। ਅਤੇ ਅਸੀਂ ਕੋਈ ਐਵੇਂ ਪਲੈਨ ਨਹੀਂ ਸੀ, ਬਾਬੇ ਸ਼ਹੀਦਾਂ ਦੇ ਮੱਥਾ ਟੇਕ ਕੇ ਆਏ ਅਸੀਂ ਅਤੇ ਅਸੀਂ ਗੁਰੂ ਘਰ ਮੱਥਾ ਟੇਕ ਕੇ ਆਏ। ਬਸ ਅਸੀਂ ਘਰੇ ਆ ਕੇ ਆਪਣੇ ਆਪਣੇ ਕੰਮ ਕਰਨ ਲੱਗ ਪਏ। ਮੈਂ ਧਾਰਾਂ ਚੋਣ ਲੱਗ ਗਈ ਸੀ ਅਤੇ ਉਹ ਦੁੱਧ ਚੋਂ ਵੀ ਇਕੱਠਾ ਕਰਕੇ ਲੈ ਕੇ ਆਉਂਦੇ ਨੇ ਦੁੱਧ ਪਿੰਡ ਚੋਂ, ਸੁਸਾਇਟੀ ਦਾ ਦੁੱਧ, ਉਹ ਲੈਣ ਦੀ ਤਿਆਰੀ, ਲਿਜਾਣ ਲਿਆਉਣ ਦੀ ਤਿਆਰੀ ਕਰ ਰਹੇ ਸੀ। ਅਤੇ ਉਹ ਤੋਂ ਬਾਅਦ ਅਸੀਂ ਬਸ ਆਪਣੇ ਆਪਣੇ ਕੰਮ ਕਰਨ ਲੱਗ ਪਏ। ਮੇਰੀ ਨਣਦ ਅਤੇ ਆਂਟੀ ਨੇ ਸਰਪ੍ਰਾਈਜ਼ ਪਲਾਨ ਕੀਤਾ। ਉਹਨਾਂ ਨੇ ਭਾਦਸੋਂ ਤੋਂ ਜਾ ਕੇ ਕੇਕ ਲੈ ਕੇ ਆਈਆਂ। ਉਹ ਸਾਨੂੰ ਨੋ ਵੀ ਆਈਡੀਆ ਹੀ ਨਹੀਂ ਸੀ ਵੀ ਸਾਡੇ ਵਾਸਤੇ ਕੇਕ ਵੀ ਆਊਗਾ। ਅਤੇ ਅਸੀਂ ਮੈਂ ਤਾਂ ਮੈਂ ਧਾਰਾਂ ਚੋਂਦੀ ਸੀ, ਪੰਜ ਵੈੜੀਆਂ ਦੀ ਧਾਰ ਨਿ ਵੀ ਕੱਢ ਚੁੱਕੀ ਸੀ, ਤਿੰਨ ਰਹਿੰਦੀਆਂ ਸੀ। ਉਹ ਕਹਿੰਦੇ ਤੁਹਾਡੇ ਵਾਸਤੇ ਸਰਪ੍ਰਾਈਜ਼ ਵੀ ਪਿਛਲੇ ਕਮਰੇ 'ਚ ਰੱਖਿਆ ਹੋਇਆ। ਜਦ ਅਸੀਂ ਆ ਕੇ ਦੇਖਿਆ, ਕੇਕ ਬਹੁਤ ਸੋਹਣਾ ਸੀ। ਆਂਟੀ ਨੇ ਸਾਡੇ ਵਾਸਤੇ, ਇੱਕ ਆਂਟੀ ਆ ਹੈ ਨਾ ਸਾਡੀ, ਉਹਨੇ ਪਲੈਨ ਕੀਤਾ ਸੀ ਮੇਰੇ ਨਣਦ ਨਾਲ ਰਲ ਕੇ, ਅਤੇ ਉਹਦੇ ਉੱਤੇ ਕੇਕ ਦੇ ਉੱਤੇ ਲਿਖਿਆ ਵੀ ਬਹੁਤ ਸੋਹਣਾ ਹੋਇਆ ਸੀ, ਸੋਹਣਾ ਪੁੱਤ, ਹੈ ਨਾ। ਉਹ ਬੰਟੀ ਵਾਸਤੇ, ਬੰਟੀ ਬਹੁਤ ਖੁਸ਼ ਹੋਏ, ਸਰਗੀ ਵੀ ਬਹੁਤ ਖੁਸ਼ ਸੀ। ਸਰਗੀ ਕੇਕ ਤਾਂ ਵੈਸੇ ਖਾਂਦੀ ਨਹੀਂ, ਬਸ ਉਹਨੂੰ ਕਟੀ ਕੱਟ ਕਰਨ ਦਾ ਬਹੁਤ ਸ਼ੌਕ ਰਹਿੰਦਾ, ਹੈ ਨਾ। ਅਤੇ ਬੰਟੀ ਨੂੰ ਉਹਨੇ ਆਂਟੀ ਨੇ ਇੱਕ ਵੀ ਟੀ ਸ਼ਰਟ ਵੀ ਗਿਫਟ ਕੀਤੀ, ਹੈ ਨਾ। ਬਹੁਤ ਸੋਹਣਾ ਲੱਗਿਆ ਬੰਟੀ ਨੂੰ ਵੀ ਸਾਨੂੰ ਵੀ। ਬਾਕੀ ਮੈਂ ਸਾ ਤੋਂ ਪਹਿਲਾਂ ਸਾਰੇ ਆ ਚੁੱਕੇ ਸੀ ਕਮਰੇ 'ਚ। ਫਿਰ ਅਸੀਂ ਨੇ ਸਾਰਿਆਂ ਨੇ ਕੇਕ ਕੱਟ ਕੀਤਾ। ਕੇਕ ਕੱਟ ਕੇ ਅਸੀਂ ਮੈਂ ਸਾਰਿਆਂ ਨੂੰ ਪਾ ਕੇ ਦਿੱਤਾ ਅਤੇ ਵਾਰੀ ਵਾਰੀ ਕੇਕ ਕੱਟ ਕੇ ਅਸੀਂ ਸਾਰਿਆਂ ਨੂੰ ਪਲੇਟਾਂ 'ਚ ਪਾ ਕੇ ਵੀ ਸਰਵ ਕੀਤਾ। ਮੈਨੂੰ ਥੋੜ੍ਹੀ ਜਿਹੀ ਛੇਤੀ ਸੀਗੀ, ਹੈ ਨਾ, ਜਲਦੀ ਸੀ, ਕਿਉਂਕਿ ਮੈਂ ਉੱਥੇ ਬੈੜੀਆਂ ਨੂੰ ਅੱਧ ਵਿਚਾਲੇ ਛੱਡ ਕੇ ਆਈ ਸੀ, ਹੈ ਨਾ, ਧਾਰਾਂ ਚੋਣੀਆਂ। ਮੈਂ ਮਸ਼ੀਨ ਬੰਦ ਕਰਕੇ ਆ ਕੇ ਸਰਵ ਕੀਤਾ ਅਤੇ ਸਰਗੀ ਵੀ ਮੇਰੀ ਪੂਰੀ ਹੈਲਪ ਕਰਾ ਰਹੀ ਸੀ, ਹੈ ਨਾ। ਮੈਂ ਕਟਿੰਗ ਕਰਕੇ ਪਲੇਟਾਂ 'ਚ ਪਾਤਾ, ਉਹ ਸਾਰਿਆਂ ਨੂੰ ਫੜਾ ਰਹੀ ਸੀ ਅਤੇ ਸਾਰੇ ਬਹੁਤ ਖੁਸ਼ ਸੀਗੇ ਵੀ, ਹੈ ਨਾ, ਕੇਕ ਨੂੰ ਦੇਖ ਕੇ ਵੀ ਇਹ ਕੀ ਵੀ ਸਰ ਅਸੀਂ ਸੋਚਿਆ ਤਾਂ ਸੀ ਨਹੀਂ, ਹੈ ਨਾ, ਵੀ ਆ ਗਿਆ ਇਹ ਕਿ ਕਿਵੇਂ ਆ ਗਿਆ। ਅਤੇ ਸਰਗੀ ਵੀ ਬਹੁਤ ਖੁਸ਼ ਸੀਗੀ। ਕੇਕ ਖਾ ਕੇ ਸਾਰੇ ਆਪਣੇ ਆਪਣੇ ਕੰਮੀ ਲੱਗ ਗਏ। ਚਲੋ ਮਿਲਦੇ ਹਾਂ ਇੱਕ ਨਵੇਂ ਵਲੋਗ ਨਾਲ। ਸਤਿ ਸ਼੍ਰੀ ਅਕਾਲ ਜੀ, ਬਾਏ।